ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਸੁਰੱਖਿਆ ਲਈ ਸਰੀਰ ਨਾਲ ਬੰਬ ਬੰਨ੍ਹ ਛੋਟਿਆਂ ਬੱਚਿਆਂ ਸਮੇਤ ਟੈਂਕ 'ਤੇ ਛਾਲ ਮਾਰਨ ਵਾਲਾ ਸੂਰਮਾ। ਹਿੰਦੁਸਤਾਨੀ ਹਕੂਮਤ ਵੱਲੋਂ ਦਰਬਾਰ ਸਾਹਿਬ 'ਤੇ ਹਮਲੇ ਦੌਰਾਨ ਜਦੋਂ ਭਾਰਤੀ ਫੌਜਾਂ ਦਾ ਇੱਕ ਟੈਂਕ ਬਾਬਾ ਦੀਪ ਸਿੰਘ ਜੀ ਦੀ ਯਾਦਗਾਰ ਵਾਲੇ ਪਾਸਿਓਂ ਅਕਾਲ ਤਖ਼ਤ ਵੱਲ ਵਧ ਰਿਹਾ ਸੀ, ਤਾਂ ਸੰਤਾਂ ਦੇ ਨਜ਼ਦੀਕੀ ਗਿਆਨੀ ਮੋਹਨ ਸਿੰਘ ਜੀ, ਜੋ ਕਿ ਸੰਤਾਂ ਦੇ ਪ੍ਰਭਾਵਿਤ ਹੋ ਕੇ ਸਿੱਖ ਸਜੇ ਸਨ, ਨੇ ਆਪਣੇ ਸਰੀਰ ਨਾਲ ਬੰਨ੍ਹ ਕੇ ਆਪਣੀਆਂ ਸਿੰਘਣੀ ਪ੍ਰੀਤਮ ਕੌਰ ਅਤੇ ਦੋ ਬੱਚੇ ਸਤਨਾਮ ਕੌਰ ਤੇ ਵਾਹਿਗੁਰੂ ਕੌਰ ਸਮੇਤ ਟੈਂਕ ਉੱਪਰ ਛਾਲ ਮਾਰ ਦਿੱਤੀ। ਟੈਂਕ ਨੂੰ ਤਬਾਹ ਕਰ ਦਿੱਤਾ। ਕੌਮ ਲਈ ਕੁਰਬਾਨ ਹੋ ਗਏ। ਨੌਜਵਾਨ ਵੀਰੋ, ਸਾਡੇ ਹੀਰੋ ਇਹ ਨੇ, ਨਾ ਕਿ ਲੱਚਰ ਫਿਲਮਾਂ ਤੇ ਗੀਤਾਂ ਦੇ ਗਾਇਕ। ਤੁਹਾਡੇ ਇਤਿਹਾਸ ਵਰਗੀ ਕਿਤੇ ਮਿਸਾਲ ਨਹੀਂ ਮਿਲਦੀ। ਆਓ ਸਿੱਖ ਸਰੂਪ ਵਿੱਚ ਵਾਪਸ ਆ ਕੇ ਵੱਡਿਆਂ ਦੇ ਪਾਏ ਪੂਰਨਿਆਂ 'ਤੇ ਚੱਲ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।